ਮੇਰਾ ਨਾਮ ਰਾਜ ਹੈ ਸਰ, ਮੈਂ ਇੱਥੇ ਬ੍ਰਾਂਚ ਮੈਨੇਜਰ ਹਾਂ। ਅਚਾਨਕ ਹੀ ਦੋ ਮੁੰਡੇ ਆਏ ਸੀ ਮੋਟਰਸਾਈਕਲ ਤੇ ਤੇ ਇੱਥੇ ਫਾਇਰ ਕਰਕੇ ਚਲ ਗਏ ਆ। ਉਸ ਟਾਈਮ ਤੇ ਤਿੰਨ ਚਾਰ ਕਸਟਮਰ ਬੈਠੇ ਸੀ ਅੰਦਰ, ਤੇ ਉਹ ਜਿੱਦਾਂ ਹੀ ਫਾਇਰ ਦੀ ਆਵਾਜ਼ ਸੁਣੀ, ਉਦੋਂ ਚਲ ਗਏ, ਆਪਣੀ ਗੱਡੀ ਲੈ ਕੇ ਨਿਕਲ ਗਏ ਇੱਧਰੋਂ।
ਤੇ ਤੁਸੀਂ ਦੇਖਿਆ ਉਹਨਾਂ ਨੂੰ ਜਿਹੜੇ ਆਏ ਸੀ?
ਨਹੀਂ ਨਹੀਂ, ਮੈਂ ਉਸ ਟਾਈਮ ਤੇ ਬਾਹਰ ਹੀ, ਨਾ ਖਾਸ ਧਿਆਨ ਨਹੀਂ ਦਿੱਤਾ। ਮੈਂ ਦੇਖਿਆ ਕਿ ਆਵਾਜ਼ ਆਈ ਗੋਲੀ ਦੀ, ਫਿਰ ਮੈਂ ਯਕਦਮ ਦੇਖਿਆ, ਇੱਥੇ ਦੇਖਿਆ ਕਿ ਉਹ ਸ਼ੀਸ਼ੇ ਦੇ ਬਾਹਰ ਜਿਹੜਾ ਹੈਗਾ ਫਾਇਰ ਹੋਇਆ।
ਕਾਹਦੇ ਤੇ?
ਸ਼ੀਸ਼ੇ ਤੋਂ ਹੋਇਆ।
ਨਹੀਂ ਨਹੀਂ, ਮੁੰਡੇ ਕਾਹਦੇ ਤੇ?
ਮੁੰਡੇ ਬਾਈਕ ਤੇ ਹੀ।
ਪਿਸਟਲ ਦੇਖੀ ਹੈ ਕਿਸੇ ਨੇ ਉਹਨਾਂ ਦੇ ਹੱਥ 'ਚ?
ਨਹੀਂ ਨਹੀਂ, ਹਨੇਰਾ ਹੀ ਕਾਫੀ।
ਕੀ ਕੋਈ ਆਵਾਜ਼ ਆਈ ਹੈ ਇਸ ਤਰ੍ਹਾਂ ਦੀ ਕੋਈ?
ਹਾਂਜੀ, ਆਵਾਜ਼ ਆਈ ਹੈ, ਫਾਇਰ ਦੀ ਆਵਾਜ਼ ਆਈ ਹੈ।
ਫਾਇਰ ਦੀ ਆਵਾਜ਼ ਆਈ ਹੈ।
ਹਾਂਜੀ ਹਾਂਜੀ।
ਤੇ ਹੁਣ ਕੀ ਪੁਲਿਸ ਵਾਲੇ ਆਏ ਆ, ਦੇਖ ਰਹੇ, ਚੈਕਿੰਗ?
ਹਾਂਜੀ, ਮੈਂ ਇਮੀਡੀਏਟਲੀ ਐਸਐਚਓ ਸਾਹਿਬ ਨੂੰ ਕਾਲ ਕੀਤਾ ਤੇ ਪੂਰਾ ਆਏ ਤੇ ਇਨਵੈਸਟੀਗੇਸ਼ਨ ਕਰਕੇ ਗਏ ਆ। ਉਸ ਤੋਂ ਬਾਅਦ ਐਸਪੀ ਸਾਹਿਬ ਵੀ ਆਏ ਇੱਥੇ, ਬਾਕੀ ਹੋਰ ਵੀ ਸਾਰੀ।
ਫਿਰੌਤੀ ਦੀ ਕਾਲ ਤੇ ਨਹੀਂ ਕਿਸੇ ਨੂੰ ਆਈ?
ਕਿਸੇ ਤਰ੍ਹਾਂ ਦੀ ਫਿਰੌਤੀ ਦੀ ਕਾਲ ਹੋਏ, ਕੋਈ ਏਦਾਂ ਦੀ ਥ੍ਰੈਟ ਵਗੈਰਾ ਹੋਏ ਪਹਿਲੇ?
ਨਹੀਂ, ਇਦਾਂ ਦਾ ਕੁਝ ਨਹੀਂ ਹੈ।
ਕੁਝ ਨਹੀਂ।
ਅੱਜ ਕੱਲ੍ਹ ਉਦਾਂ ਹੀ ਮਾਹੌਲ ਬਹੁਤ ਬਹੁਤ ਜ਼ਿਆਦਾ ਖਰਾਬ ਚੱਲਦਾ ਪਿਆ।
ਜੇਲ੍ਹ ਰੋਡ ਦੇ ਉੱਤੇ ਡੋਮੀਨੋਜ਼ ਰੈਸਟੋਰੈਂਟ ਹੈ। ਇੱਥੇ ਜੋ ਇਨਫੋਰਮੇਸ਼ਨ ਆਈ ਸੀ ਵੀ ਦੋ ਮੁੰਡੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਇੱਕ ਫਾਇਰ ਕੀਤਾ ਜਿਹੜਾ ਸ਼ੀਸ਼ੇ 'ਚ ਹਿੱਟ ਕੀਤਾ ਸੀ ਤੇ ਉਹ ਤੋਂ ਬਾਅਦ 'ਚ ਉਹ ਚਲੇ ਗਏ। ਇਹ ਵੈਰੀਫਾਈ ਕਰ ਰਹੇ ਹਾਂ ਸਾਰਾ ਹੀ ਵੀ ਇਹ ਜਿਹੜਾ ਫਾਇਰ ਹੈ ਕਿਉਂ ਕੀਤਾ।
ਕੋਈ ਥ੍ਰੈਟ ਵਗੈਰਾ ਤੇ ਨਹੀਂ ਇਹਨਾਂ ਨੂੰ ਪਹਿਲੇ?
ਤੇ ਉਹ ਵੀ ਸਾਰਾ ਵੈਰੀਫਾਈ ਕਰ ਰਹੇ ਆ, ਸਾਰਾ ਕਰਕੇ ਫਿਰ ਤੁਹਾਨੂੰ ਡਿਟੇਲ 'ਚ ਦੱਸਾਂ।
ਮੇਰਾ ਨਾਮ ਰਾਜ ਹੈ ਸਰ, ਮੈਂ ਇੱਥੇ ਬ੍ਰਾਂਚ ਮੈਨੇਜਰ ਹਾਂ। ਅਚਾਨਕ ਹੀ ਦੋ ਮੁੰਡੇ ਆਏ ਸੀ ਮੋਟਰਸਾਈਕਲ ਤੇ ਤੇ ਇੱਥੇ ਫਾਇਰ ਕਰਕੇ ਚਲ ਗਏ ਆ। ਉਸ ਟਾਈਮ ਤੇ ਤਿੰਨ ਚਾਰ ਕਸਟਮਰ ਬੈਠੇ ਸੀ ਅੰਦਰ, ਤੇ ਉਹ ਜਿੱਦਾਂ ਹੀ ਫਾਇਰ ਦੀ ਆਵਾਜ਼ ਸੁਣੀ, ਉਦੋਂ ਚਲ ਗਏ, ਆਪਣੀ ਗੱਡੀ ਲੈ ਕੇ ਨਿਕਲ ਗਏ ਇੱਧਰੋਂ।
ਤੇ ਤੁਸੀਂ ਦੇਖਿਆ ਉਹਨਾਂ ਨੂੰ ਜਿਹੜੇ ਆਏ ਸੀ?
ਨਹੀਂ ਨਹੀਂ, ਮੈਂ ਉਸ ਟਾਈਮ ਤੇ ਬਾਹਰ ਹੀ, ਨਾ ਖਾਸ ਧਿਆਨ ਨਹੀਂ ਦਿੱਤਾ। ਮੈਂ ਦੇਖਿਆ ਕਿ ਆਵਾਜ਼ ਆਈ ਗੋਲੀ ਦੀ, ਫਿਰ ਮੈਂ ਯਕਦਮ ਦੇਖਿਆ, ਇੱਥੇ ਦੇਖਿਆ ਕਿ ਉਹ ਸ਼ੀਸ਼ੇ ਦੇ ਬਾਹਰ ਜਿਹੜਾ ਹੈਗਾ ਫਾਇਰ ਹੋਇਆ।
ਕਾਹਦੇ ਤੇ?
ਸ਼ੀਸ਼ੇ ਤੋਂ ਹੋਇਆ।
ਨਹੀਂ ਨਹੀਂ, ਮੁੰਡੇ ਕਾਹਦੇ ਤੇ?
ਮੁੰਡੇ ਬਾਈਕ ਤੇ ਹੀ।
ਪਿਸਟਲ ਦੇਖੀ ਹੈ ਕਿਸੇ ਨੇ ਉਹਨਾਂ ਦੇ ਹੱਥ 'ਚ?
ਨਹੀਂ ਨਹੀਂ, ਹਨੇਰਾ ਹੀ ਕਾਫੀ।
ਕੀ ਕੋਈ ਆਵਾਜ਼ ਆਈ ਹੈ ਇਸ ਤਰ੍ਹਾਂ ਦੀ ਕੋਈ?
ਹਾਂਜੀ, ਆਵਾਜ਼ ਆਈ ਹੈ, ਫਾਇਰ ਦੀ ਆਵਾਜ਼ ਆਈ ਹੈ।
ਫਾਇਰ ਦੀ ਆਵਾਜ਼ ਆਈ ਹੈ।
ਹਾਂਜੀ ਹਾਂਜੀ।
ਤੇ ਹੁਣ ਕੀ ਪੁਲਿਸ ਵਾਲੇ ਆਏ ਆ, ਦੇਖ ਰਹੇ, ਚੈਕਿੰਗ?
ਹਾਂਜੀ, ਮੈਂ ਇਮੀਡੀਏਟਲੀ ਐਸਐਚਓ ਸਾਹਿਬ ਨੂੰ ਕਾਲ ਕੀਤਾ ਤੇ ਪੂਰਾ ਆਏ ਤੇ ਇਨਵੈਸਟੀਗੇਸ਼ਨ ਕਰਕੇ ਗਏ ਆ। ਉਸ ਤੋਂ ਬਾਅਦ ਐਸਪੀ ਸਾਹਿਬ ਵੀ ਆਏ ਇੱਥੇ, ਬਾਕੀ ਹੋਰ ਵੀ ਸਾਰੀ।
ਫਿਰੌਤੀ ਦੀ ਕਾਲ ਤੇ ਨਹੀਂ ਕਿਸੇ ਨੂੰ ਆਈ?
ਕਿਸੇ ਤਰ੍ਹਾਂ ਦੀ ਫਿਰੌਤੀ ਦੀ ਕਾਲ ਹੋਏ, ਕੋਈ ਏਦਾਂ ਦੀ ਥ੍ਰੈਟ ਵਗੈਰਾ ਹੋਏ ਪਹਿਲੇ?
ਨਹੀਂ, ਇਦਾਂ ਦਾ ਕੁਝ ਨਹੀਂ ਹੈ।
ਕੁਝ ਨਹੀਂ।
ਅੱਜ ਕੱਲ੍ਹ ਉਦਾਂ ਹੀ ਮਾਹੌਲ ਬਹੁਤ ਬਹੁਤ ਜ਼ਿਆਦਾ ਖਰਾਬ ਚੱਲਦਾ ਪਿਆ।
ਜੇਲ੍ਹ ਰੋਡ ਦੇ ਉੱਤੇ ਡੋਮੀਨੋਜ਼ ਰੈਸਟੋਰੈਂਟ ਹੈ। ਇੱਥੇ ਜੋ ਇਨਫੋਰਮੇਸ਼ਨ ਆਈ ਸੀ ਵੀ ਦੋ ਮੁੰਡੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਇੱਕ ਫਾਇਰ ਕੀਤਾ ਜਿਹੜਾ ਸ਼ੀਸ਼ੇ 'ਚ ਹਿੱਟ ਕੀਤਾ ਸੀ ਤੇ ਉਹ ਤੋਂ ਬਾਅਦ 'ਚ ਉਹ ਚਲੇ ਗਏ। ਇਹ ਵੈਰੀਫਾਈ ਕਰ ਰਹੇ ਹਾਂ ਸਾਰਾ ਹੀ ਵੀ ਇਹ ਜਿਹੜਾ ਫਾਇਰ ਹੈ ਕਿਉਂ ਕੀਤਾ।
ਕੋਈ ਥ੍ਰੈਟ ਵਗੈਰਾ ਤੇ ਨਹੀਂ ਇਹਨਾਂ ਨੂੰ ਪਹਿਲੇ?
ਤੇ ਉਹ ਵੀ ਸਾਰਾ ਵੈਰੀਫਾਈ ਕਰ ਰਹੇ ਆ, ਸਾਰਾ ਕਰਕੇ ਫਿਰ ਤੁਹਾਨੂੰ ਡਿਟੇਲ 'ਚ ਦੱਸਾਂਗੇ।